ਵਾਲੀ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਯਾਰਾਂ ਬੇਲੀਆਂ ਨਾਲ। ਯਾਰ ਮੈਂ ਤੁਹਾਡੇ ਲਈ ਕਿੰਨੀਆਂ ਫਨੀ ਵੀਡੀਓ ਕੱਢ ਕੱਢ ਲਿਆਉਣਾ ਤੇ ਯਾਰ ਤੁਸੀਂ ਲਾਈਕ ਦਿਲ ਖੋਲ ਕੇ ਕਰ ਦਿਆ ਕਰੋ। ਆਹ ਵੀਡੀਓ ਤੇ ਤਿੰਨ ਹਜ਼ਾਰ ਲਾਈਕ ਪੂਰੇ ਕਰਵਾ ਦਿਓ। ਵੀਡੀਓ ਨੂੰ ਲਾਈਕ ਕਰਨਾ ਪਤੰਦਰੋ ਬਿਲਕੁਲ ਫ੍ਰੀ ਹੁੰਦਾਗਾ। ਪਹਿਲਾਂ ਤੁਸੀਂ ਆਹ ਲਾਈਕ ਵਾਲਾ ਕੰਮ ਨਿਬੇੜੋ ਤੇ ਫਿਰ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆਂ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਤੇ ਫਿਰ ਆਪਾਂ ਇਹਨਾਂ ਦੇ ਫਨੀ ਜਿਹੇ ਕਮੈਂਟ ਪੜ੍ਹਦੇ ਆਂ। ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ।
मथुरा दास, इससे पहले कि मैं तुझे गद्दार करार देकर गोली मार दूं,
ਸੰਨੀ ਦਿਓਲ ਦੀ ਮਾਸੀ ਦਾ ਮੁੰਡਾ।
भाग जा यहाँ से।
ਵੀਰ ਤੂੰ ਗੁਰਦਾਸਪੁਰ ਵਾਲੇ ਪਾਸੇ ਨਾ ਚੱਲਾ ਜਾਈਂ, ਨਜਾਇਜ਼ ਹੀ ਕੁੱਟਿਆ ਜਾਣਾ। ਜਦੋਂ ਘਰ ਮੁੰਡਾ ਹੁੰਦਾ ਬਾਹਰ ਨਿੰਮ ਟੰਗਦੇ ਹੁੰਦੇ ਆ, ਉਹਦੇ ਵਿੱਚ ਇਦਾਂ ਦਾ ਫੌਜੀ ਟੰਗਿਆ ਹੁੰਦਾ।
ਹਾਏ ਰਾਜੇ ਆਪਣੇ ਪਿਆਰਾਂ ਦੇ ਲਈ ਤਾਜ ਬਣਾ ਗਏ ਨੇ।
ਭੂਤਨੀ ਦੇ ਸੈਡ Song ਆ ਜਿਸ ਤੇ ਨੱਚ ਰਿਹਾ। ਜੇ ਸ਼ਾਹਜਹਾਂ ਜਿਉਂਦਾ ਹੁੰਦਾ ਤੇਰੇ ਹੱਥਾਂ ਦੇ ਨਾਲ ਨਾਲ ਪੈਰ ਵੀ ਵਢਾ ਦੇਣੇ ਸੀ।
ਕਹਿੰਦਾ ਸਾਹਿਰ ਸਾਡੇ ਇਸ਼ਕੇ ਦਾ ਮਜ਼ਾਕ ਬਣਾ ਗਏ ਨੇ, ਕਿਹਦੇ ਨਾਲ ਜੁੜੇ ਅਰਮਾਨੇ।
ਕਰਦਾ ਅਰਜਨ ਢਿੱਲੋਂ ਨੂੰ ਕਾਲ, ਉਹ ਕਰੂ ਤੇਰਾ ਰੇਪ, ਤੂੰ ਉਸਦੇ ਗਾਣੇ ਦਾ ਗਲਤ ਇਸਤੇਮਾਲ ਕਰ ਰਿਹਾ ਹੈ।
ਗੱਡੀ ਦੇਤੀ ਯਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ
ਗੱਡੀ ਦੇਤੀ ਜੱਸੂ ਨੇ, ਅਸੀਂ ਧਰਮਰਾਜ ਕੋਲੇ ਲੈ ਕੇ ਚੱਲੇ ਆਂ।
ਦੇਤੀ ਯਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਸੂ ਨੇ, ਅਸੀਂ
ਗੱਡੀ ਤਾਂ ਦੇਤੀ ਜੱਸੂ ਨੇ, ਪਰ ਦੁਬਾਰਾ ਜਨਮ ਨਹੀਂ ਦੇਣਾ।
ਬਾਤ ਸਹੀ।
ਹੁਣ ਲੱਗਦਾ ਜੱਸੂ ਗੱਡੀ ਸਮੇਤ ਤੈਨੂੰ ਵੀ ਵਾਪਸ ਲਊ।
तू मेरे से प्यार करती है या नहीं करती, ये बता दे तू बस। नहीं, मैं तेरे से लास्ट बार पूछ रहा हूँ, तेरा मेरे से प्यार है या नहीं है?
ਨਾ ਵਕੀਲ ਨਾ ਦਲੀਲ, ਭਾਜੀ ਹੋਰੀ ਸਿੱਧੀ ਕਾਰਵਾਈ ਪਾਉਣ ਨੂੰ ਫਿਰਦਾ।
मुझसे शादी करेगी या नहीं करेगी, मैं तेरे से लास्ट बार पूछ रहा हूँ।
ਅੱਖਾਂ ਨਾਲ ਹੀ ਰੇਪ ਕਰਨ ਨੂੰ ਫਿਰਦਾ। ਸੱਪ ਦੀ ਨਸਲ ਚੋਂ ਲੱਗਦਾ ਅੱਖ ਵੀ ਨਹੀਂ ਚਮਕਦਾ।
No, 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 no.
ਉਦੋਂ ਤੱਕ ਨਾ ਹਟੀ ਭੈਣ ਚੋਦਾ ਜਦੋਂ ਤੱਕ ਤੇਰੇ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ।
ਮੈਂ ਆਇਆ ਪਸੰਦ ਇਹਨਾਂ ਦੇ ਬਾਲਾ ਤਾਂ ਹੀ ਛੋਟੀ ਦਾ ਸਾਕ ਲਿਆਉਂਦੇ ਨੀ ਮੈਨੂੰ ਛੜੇ ਛਾਂਟ ਨੂੰ।
ਜ਼ੋਰ ਲਾ ਲਾ ਕੇ ਇਹਨੇ ਲੀਂਡਾ ਸਿੱਟ ਲੈਣਾ।
ਧੱਕੇ ਨਾਲ ਪਿਓ ਬਣਾਉਂਦੇ ਨੀ ਮੈਨੂੰ ਛੜੇ ਛਾਂਟ ਨੂੰ, ਧੱਕੇ ਨਾਲ ਪਿਓ ਬਣਾ।
ਬੱਚੇ ਚੁੱਕਣ ਵਾਲਿਆਂ ਦਾ ਫੋਨ ਨੰਬਰ ਹੈਗਾ ਕਿਸੇ ਕੋਲ? ਮੂੰਹ ਸਾਲੇ ਦਾ ਪਤੀਲੇ ਵਰਗਾ।
ਪੱਟ ਨਾਲ ਪੱਟ ਦੇਖ, ਨੋ if ਬੱਟ ਦੇਖ, ਕੱਢਦੇ ਆ ਬੱਟ ਦੇਖ, ਨਿਰੀ ਧੂੜ ਪੱਟ ਦੇਖ, ਟੌਰ ਚ ਨੀ ਕੱਚ ਦੇਖ।
ਲੱਗਦਾ ਹੁਣ ਗੋਪੀ ਨਵਾਂ ਚੰਦ ਚੜਾਊ।
ਮੇਰੀ ਤੇ ਸਵਾਦ ਬਿੱਲੋ ਕੁੱਟਣ ਨੂੰ ਭੇਜਿਆ ਨੀ ਰੱਬ ਨੇ ਯਾਰਾਂ ਨੂੰ ਮੇਲਾ, ਆਓ ਰੱਬ ਨੇ ਯਾਰਾਂ ਨੂੰ ਮੇਲਾ ਲੁੱਟਣ ਨੂੰ ਭੇਜਿਆ।
ਮੇਲਾ ਲੁੱਟ ਕੇ ਕੀ ਕਰਨਾ ਬਾਈ, ਮੇਲਾ ਕਾਲਾ ਹੀ ਬਾਲਾ। ਭਾਬੀ ਗਲਤ ਜਗ੍ਹਾ ਹੱਥ ਲਾਉਣ ਨੂੰ ਫਿਰਦੀ ਆ।
ਰੱਬ ਨੇ ਯਾਰਾਂ ਨੂੰ ਮੇਲਾ ਲੁੱਟਣ ਨੂੰ ਭੇਜਿਆ ਨੀ, ਕਾਲਜੇ ਤੇ ਪੈਸੇ ਦੋਵੇਂ ਫੂਕਣ ਨੂੰ ਭੇਜਿਆ ਨੀ।
ਲੱਗਦਾ ਫੈਂਸੀਆਂ ਦੇ ਇੱਕ ਵਾਰ ਹੋਰ ਦਰਸ਼ਨ ਹੋਣਗੇ।
चाचा, मेरे सवेरे क्या मेरे को यही देखने का है क्या?
ਸੋਨੇ ਰੰਗੀਏ।
ਸੋਨਾ ਪਾਉਣ ਦੀ ਕੀ ਲੋੜ ਸੀ?
ਬਾਈ ਤੇਰਾ ਪਾਪਾ ਲੱਗਦਾ ਵਿਚੋਲਗਿਰੀ ਕਰਦਾ। ਚਿੱਟਾ ਪੀਣ ਵਾਲਿਆਂ ਤੋਂ ਬਚ ਕੇ, ਗੁੱਟ ਨਹੀਂ ਲੱਭਣਾ ਤੇਰਾ।
ਪਹਿਲਾਂ ਬਹੁਤ ਸੋਹਣੀ ਤੂੰ ਪਹਿਲਾਂ।
ਜਾਨ ਇੱਕ ਛਾਂਪ ਦੇ ਦੋ। ਹੁਣ ਦਸ ਹਜ਼ਾਰ ਚਲਾਉਣਾ ਸੀ, ਸਾਰੀ ਤਾਂ ਉਮਰ ਲੰਘ ਗਈ।
ਤੇਰਾ ਤਾਂ ਬਣ ਗਿਆ ਲਾਇਸੈਂਸ ਬਾਬਾ, ਲੰਘ ਜਾ ਘਰਾਂ ਨੂੰ।
ਬਾਬਾ ਹਲੇ ਵੀ ਕੀ ਲੋੜ ਆ, ਦਸ ਕੁ ਸਾਲ ਰੋਕ ਕੇ ਬਣਾ ਲਈ। ਅੰਕਲ ਸਿੱਧਾ ਕਾਰ ਵਾਲੇ ਟਰੈਕ ਤੇ ਹੀ ਚੱਲਿਆ ਸੀ, ਕਹਿੰਦਾ ਛੱਡੋ ਟੂ ਵੀਲਰ ਨੂੰ, ਗੱਡੀ ਵਾਲੇ ਹੀ ਬਣਾਉਣੇ ਆ।
ਕਰੋ ਨੂੰ ਮੂੰਹ ਤਾਂ ਦਿੰਦੇ ਨਹੀਂ। ਟੇਢੀ ਕਰ ਲਾ ਭਾਬੀ, ਟੇਢੀ।
ਜੇ ਭਾਬੀ ਟੇਢੀ ਕਰ ਲਈ ਫਿਰ ਵੀਡੀਓ ਨਹੀਂ ਬਣਨੀ। ਭਾਬੀ ਨੂੰ ਨਾ ਦੱਸੋ, ਉਸ ਨੂੰ ਸਾਰਾ ਪਤਾ ਕਿਸ ਟਾਈਮ ਟੇਢੀ ਹੋਣਾ। ਭਾਬੀ ਦਾ ਮੂੰਹ ਹੀ ਬੜਾ ਵੱਡਾ, ਕੀ ਕਰੇ ਵਿਚਾਰੀ।
ਬਾਈ ਜੀ, ਅਸੀਂ ਪਛਾਣਿਆ ਨਹੀਂ ਤੁਹਾਨੂੰ।
ਅਸੀਂ ਫੁੱਫੜ ਲੱਗਦੇ ਹਾਂ ਤੁਹਾਡੇ ਸਾਰਿਆਂ ਦੇ।
ਫੁੱਫੜ ਨਹੀਂ, ਕੁੱਕੜ ਲੱਗ ਰਿਹਾ।
ਪੁੱਛ ਕੇ ਚਲਾਉਂਦੇ ਤਾਂ ਵੀ ਮਿਸ ਮਾਰਦੇ, ਸਾਨੂੰ ਰੱਬ ਵੱਲੋਂ ਖੁੱਲੀ ਪਰਮਿਸ਼ਨ।
ਦੋ ਵਾਲ ਹੈਗੇ ਆ, ਉਹ ਵੀ ਨਾ ਪੱਟ ਲਈ। ਨਾਸਾ ਉੱਤੋਂ ਦੀ ਠੇਲਾ ਲੰਘ ਗਿਆ ਲੱਗਦਾ। ਮੁੰਡਾ ਤਾਂ ਜਨਮ ਦਿਨ ਦੀ ਖੁਸ਼ੀ 'ਚ ਗਾਂਧੀ ਕੁੱਟ ਰਿਹਾ ਸੀ। ਕੇਕ ਤੇ ਕਰੀਮ ਪਾਉਣ ਦਾ ਜੁਗਾੜ ਕਰ ਰਿਹਾ ਸੀ। ਚੱਲ ਕੋਈ ਨਹੀਂ, ਕੇਕ ਖਾ ਕੇ ਮਾਰ ਲਈ।
ਮੈਂ ਪੈਰ ਕਾਦੇ ਪਿੱਛੇ ਮੋੜ ਲਏ, ਤੂੰ ਤਾਂ ਬਾਹਲਾ ਹੀ ਐਡਵਾਂਸ ਹੋ ਗਿਆ। ਨੀ ਮੈਂ ਕਾਹਦਾ ਲੈਣ ਪੁਣਾ ਛੱਡਿਆ।
ਜਵਾਕ ਹੋਣ ਵੇਲੇ ਜਨਾਨੀਆਂ ਇਸ ਕਰਕੇ ਖੱਟੀਆਂ ਚੀਜ਼ਾਂ ਖਾਂਦੀਆਂ ਤਾਂ ਜੋ ਅਜਿਹਾ ਮਿੱਠਾ ਨਾ ਜੰਮੇ।
ਬੱਚਾ ਬੱਚਾ ਬਦਮਾਸ਼ ਹੋ ਗਿਆ।
ਸਾਲਾ ਪਹਿਲੀ ਵਾਰੀ ਪਤਾ ਲੱਗਿਆ ਕਿ ਬਦਮਾਸ਼ ਲੱਕ ਵੀ ਹਿਲਾਉਂਦੇ ਆ। ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਯਾਰਾਂ ਬੇਲੀਆਂ ਨਾਲ। ਯਾਰ ਮੈਂ ਤੁਹਾਡੇ ਲਈ ਕਿੰਨੀਆਂ ਫਨੀ ਵੀਡੀਓ ਕੱਢ ਕੱਢ ਲਿਆਉਣਾ ਤੇ ਯਾਰ ਤੁਸੀਂ ਲਾਈਕ ਦਿਲ ਖੋਲ ਕੇ ਕਰ ਦਿਆ ਕਰੋ। ਆਹ ਵੀਡੀਓ ਤੇ ਤਿੰਨ ਹਜ਼ਾਰ ਲਾਈਕ ਪੂਰੇ ਕਰਵਾ ਦਿਓ। ਵੀਡੀਓ ਨੂੰ ਲਾਈਕ ਕਰਨਾ ਪਤੰਦਰੋ ਬਿਲਕੁਲ ਫ੍ਰੀ ਹੁੰਦਾਗਾ। ਪਹਿਲਾਂ ਤੁਸੀਂ ਆਹ ਲਾਈਕ ਵਾਲਾ ਕੰਮ ਨਿਬੇੜੋ।